ਪੰਜਾਬੀ ਨਾਵਲ ਬੇਨਾਮ ਰਿਸ਼ਤੇ ਭੁਪਿੰਦਰ ਸਿੰਘ ਰੈਣਾ ਦੀ ਰਚਨਾ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ ਅਤੇ ਨਾਵਲ ਸੁਣਦੇ ਰਹਿਣ ਲਈ ਚੈਨਲ Sweemedia ਇਲੈਵਨ ਨੂੰ ਸਬਸਕ੍ਰਾਈਬ ਕਰੋ। ਸੋ ਆਓ ਅਗਲਾ ਭਾਗ ਚਾਰ ਸੁਣਦੇ ਰਹੋ Sweemedia ਇਲੈਵਨ। ਸਿੱਖ ਲੜਕੀਆਂ ਦੇ ਅਨੇਕ ਇਹੋ ਜਿਹੇ ਕਿੱਸੇ ਹਨ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਪ੍ਰਭਾਵ ਨਾਲ ਸ਼ੋਸ਼ਿਤ ਕੀਤਾ ਗਿਆ, ਵਰਗਲਾਇਆ ਗਿਆ ਤੇ ਆਪਣੇ ਵੱਸ ਵਿੱਚ ਕਰਕੇ ਹਵਸ ਦਾ ਸ਼ਿਕਾਰ ਬਣਾਇਆ ਗਿਆ। ਕਈਆਂ ਨਾਲ ਨਿਕਾਹ ਕਰਕੇ ਉਹਨਾਂ ਦਾ ਧਰਮ ਬਦਲ ਕੇ ਗ੍ਰਹਿਸਤੀ ਵਸਾਈ। ਇਹੋ ਜਿਹੀਆਂ ਲੜਕੀਆਂ ਦਾ ਜੀਵਨ ਨਰਕ ਤੋਂ ਵੀ ਬਦਤਰ ਹੋ ਗਿਆ। ਨਿਕਾਹ ਤੇ ਕਰ ਲਿਆ, ਮੁੰਡੇ ਘਰ ਵੀ ਲੈ ਗਏ, ਪਰ ਉਹਨਾਂ ਘਰਾਂ ਵਿੱਚ ਇੱਜ਼ਤ ਨਹੀਂ ਹੋਈਗੀ। ਨੌਕਰਾਂ ਵਾਂਗ ਵਰਤਾਵ ਕੀਤਾ ਗਿਆ। ਘਰ ਦਾ ਸਾਰਾ ਕੰਮ, ਝਾੜੂ ਪੋਚਾ ਸਭ ਕਰਨਾ ਪਿਆ, ਪਰ ਰਸੋਈ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਹਮੇਸ਼ਾ ਹੀ ਤਾਅਨਾ ਮਾਰਿਆ ਕਿ ਇਹ ਕਾਫਰ ਹੈ, ਭਾਵੇਂ ਇਸ ਨੇ ਇਸਲਾਮ ਕਬੂਲ ਕਰ ਲਿਆ ਹੈ, ਇਸ ਘਰ ਵਿੱਚ ਇਹ ਗੈਰ ਮੁਸਲਮਾਨਣੀ ਹੀ ਰਹੇਗੀ। ਬਰਤਨ ਨਾ ਸਾਫ਼ ਕਰਾਏ ਜਾਂਦੇ ਤੇ ਨਾ ਹੀ ਬਰਤਨਾਂ ਨੂੰ ਹੱਥ ਲਾਉਣ ਦਿੱਤਾ ਜਾਂਦਾ। ਸਾਰੇ ਦਿਨ ਘਰ ਦੇ ਕੰਮ ਤੋਂ ਬਾਅਦ ਆਦਮੀ ਦੇ ਹਵਸ ਨੂੰ ਭੁਗਤਦੀਆਂ, ਗੱਲ-ਗੱਲ ਤੇ ਡਾਂਟ ਤੇ ਫਟਕਾਰ ਖਾਂਦੀਆਂ, ਆਪਣੀ ਕੀਤੀ ਗਲਤੀ ਤੇ ਰੋਂਦੀਆਂ ਰਹਿੰਦੀਆਂ। ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ ਕਰ ਸਕਦੀਆਂ। ਖਾਵੰਦ ਨੂੰ ਰੋ ਕੇ ਕੁਝ ਦੱਸਦੀਆਂ ਤਾਂ ਉੱਤਰ ਮਿਲਦਾ, ਵਕਤ ਕੇ ਸਾਥ ਸਭ ਠੀਕ ਹੋ ਜਾਏਗਾ। कब ठीक होगा? क्या इसीलिए आपने मेरे साथ शादी की थी? ज़िंदगी बर्बाद कर दी आपने। आपने मुझे ना घर का छोड़ा ना घाट का। अब मैं जाऊं तो कहाँ जाऊं? माँ बाप के पास किस मुंह से जाऊं? कौन मुझे अपनाएगा? कौन मुझे मुआफ़ करेगा? मैंने तुम पर बहुत भरोसा किया था, तुम मुझे मलिका की तरह रखोगे। तुम कहते थे कि मुझे मलिका की तरह रखोगे। तुमने मुझे धोखा दिया। मैं यहाँ नहीं रह सकती। तुम्हें ऐसा ही रहना पड़ेगा अगर यहाँ रहना है। अगर नहीं रह सकती तो यहाँ जाना है चली जाओ। यह तुम कह रहे हो? हाँ, मैं ही कह रहा हूँ। ਜਿਹੜੀ ਕੁੜੀ ਇਹੋ ਜਿਹੀ ਜ਼ਿੰਦਗੀ ਨੂੰ ਅਪਣਾ ਸਕੀ, ਉਹ ਟਿਕ ਗਈ ਆਪਣੀ ਭੁੱਲ ਦੀ ਸਜ਼ਾ ਨੂੰ ਭੁਗਤਣ ਵਾਸਤੇ। ਪਰ ਕਈ ਕੁੜੀਆਂ ਜਿਹਲਮ ਦੀ ਛਾਤੀ ਵਿੱਚ ਜਾ ਵਸੀਆਂ, ਸਦਾ ਲਈ ਆਪਣੀ ਹੋਂਦ ਖਤਮ ਕਰ ਬੈਠੀਆਂ। ਕੁੜੀਆਂ ਨੂੰ ਕੁੜੀਆਂ ਦੀ ਇਹੋ ਜਿਹੀ ਕਹਾਣੀਆਂ ਨਾਲ ਹੀ ਇਹ ਤਰਾਸਦੀ ਦਾ ਅੰਤ ਨਹੀਂ ਹੁੰਦਾ ਗਾ। ਕਈ ਸਿੱਖ ਜਵਾਨ ਸਿੱਖ ਲੜਕੇ ਵੀ ਗਾਇਬ ਹੋ ਗਏ ਸੀਗੇ, ਕਈ ਮਾਰੇ ਗਏ, ਕਈ ਝੂਠੇ ਮਾਮਲਿਆਂ ਵਿੱਚ ਫਸਾਏ ਗਏ। ਕਸ਼ਮੀਰ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ I S I ਦਾ ਕਾਫੀ ਪ੍ਰਭਾਵ ਹੋ ਗਿਆ। ਕਸ਼ਮੀਰ ਨੂੰ ਪੂਰੀ ਤਰ੍ਹਾਂ ਇਸਲਾਮੀਕਰਨ ਦਾ ਟੀਚਾ ਬਣਾ ਲਿਆ। ਹਿੰਦੂ ਸਿੱਖਾਂ ਦਾ ਸਫਾਇਆ ਕਰਕੇ ਸ਼ੁੱਧ ਇਸਲਾਮੀ ਦੇਸ਼ ਬਣਨਾ ਮਿੱਥ ਲਿਆ ਸੀਗਾ। ਜਿਹੜੇ ਕਸ਼ਮੀਰੀ ਹਿੰਦੂ ਸਿੱਖ ਭਾਈਚਾਰੇ ਕਾਰਨ ਮੰਨੇ ਜਾਂਦੇ ਸਨ, ਉਹ ਇਸ ਪ੍ਰਭਾਵ ਕਾਰਨ ਕਸ਼ਮੀਰੀਅਤ ਹੀ ਭੁੱਲ ਗਏ ਸੀਗੇ। ਉੱਪਰੋਂ ਗੱਲਬਾਤ ਕਰਨ ਵਿੱਚ ਮਿੱਠੇ ਹੀ ਸਨ, ਪਰ ਅੰਦਰ ਜ਼ਹਿਰ ਭਰ ਗਿਆ ਸੀ ਉਹਨਾਂ ਦੇ। ਪਹਿਲੇ ਸਮੇਂ ਇੱਕ ਦੂਜੇ ਦੇ ਖਾਣ ਪੀਣ ਦਾ ਵੱਖਰਾ ਇੰਤਜ਼ਾਮ ਹੁੰਦਾ, ਨੱਚਦੇ ਖੇਡਦੇ ਵਾਂਗਾਂ ਇੱਕ ਕਿਸਮ ਦਾ ਕਸ਼ਮੀਰੀ ਨਾਚ।
ਪਾਉਂਦੇ ਤੇ ਖੁਸ਼ੀਆਂ ਖਿਲਾਰਦੇ। ਪਰ ਹੁਣ ਸਭ ਕੁਝ ਬਦਲ ਗਿਆ ਸੀਗਾ। ਕਈ ਕਦੀ ਕੋਈ ਬਹੁਤ ਬਜ਼ੁਰਗ ਕਸ਼ਮੀਰੀ ਮਿਲਦਾ ਤਾਂ ਪੁਰਾਣੇ ਵੇਲੇ ਨੂੰ ਯਾਦ ਕਰਕੇ ਭਾਵੁਕ ਹੋ ਜਾਂਦਾ, ਪਰ ਪਤਾ ਨਹੀਂ ਕਿਹੋ ਜਿਹੀ ਹਵਾ ਚੱਲੀ ਕਿ ਕਸ਼ਮੀਰੀਅਤ ਨੂੰ ਖਤਮ ਕਰ ਗਈ ਸੀਗੀ। ਕਿੰਨੇ ਹੀ ਸੰਤ ਤੇ ਸੂਫੀ ਹੋਏ ਹਨ ਕਸ਼ਮੀਰ ਵਿੱਚ, ਜਿਨ੍ਹਾਂ ਵਿੱਚ ਹਿੰਦੂ ਵੀ ਸਨ ਤੇ ਮੁਸਲਮਾਨ ਵੀ, ਜਿਨ੍ਹਾਂ ਨੂੰ ਸਾਰੇ ਧਰਮਾਂ ਦੇ ਲੋਕ ਮੰਨਦੇ ਸਨ ਤੇ ਸਜਦਾ ਕਰਦੇ ਸਨ, ਜਿਨ੍ਹਾਂ ਕਾਰਨ ਪ੍ਰੇਮ, ਪਿਆਰ, ਸਦਭਾਵ ਅਤੇ ਕਸ਼ਮੀਰੀਅਤ ਦੀ ਨੀਂਹ ਰੱਖੀ ਗਈ ਸੀਗੀ। ਦਿਲੋਂ ਕਸ਼ਮੀਰੀ ਬਹੁਤ ਵਧੀਆ ਮਹਿਮਾਨ ਨਿਵਾਜ਼ ਮੰਨਿਆ ਜਾਂਦਾ ਹੈ, ਪਰ ਵਗਦੀ ਹਵਾ ਨੇ ਉਸ ਦੀਆਂ ਸਾਰੀਆਂ ਅੱਛਾਈਆਂ ਮਿੱਟੀ ਵਿੱਚ ਮਿਲਾ ਦਿੱਤੀਆਂ ਤੇ ਸੰਸਾਰ ਵਿੱਚ ਆਪਣੀ ਕੱਟੜਵਾਦਤਾ ਕਾਰਨ ਬਦਨਾਮ ਹੋ ਗਿਆ। ਬਾਹਰੋਂ ਜਿਹੜਾ ਪੈਸਾ ਆਉਂਦਾ ਸੀਗਾ ਅਲਗਾਵਵਾਦ ਲਈ, ਆਤੰਕਵਾਦ ਨੂੰ ਵਧਾਵਾ ਦੇਣ ਲਈ, ਪੱਥਰਬਾਜ਼ੀ ਕਰਨ ਲਈ, ਉਸ ਪੈਸੇ ਨੇ ਸਦਭਾਵ ਖਤਮ ਕਰ ਦਿੱਤਾ ਅਤੇ ਪੜੋਸੀ ਦੇਸ਼ ਦੀ ਚਾਲ ਨੇ ਲੋਕਾਂ ਅੰਦਰ ਨਫ਼ਰਤ ਭਰ ਦਿੱਤੀ। ਕਸ਼ਮੀਰੀ ਸਿੱਖ ਵੀ ਡਰ ਤੇ ਸਹਿਮ ਕੇ ਉੱਥੋਂ ਉੱਥੇ ਰਹਿੰਦਾ ਸੀਗਾ। ਲਗਭਗ ਸਭ ਜੰਮੂ ਆ ਗਏ ਸੀਗੇ, ਆਪਣੇ ਛੋਟੇ-ਮੋਟੇ ਘਰ ਬਣਾ ਲਏ ਸਨ ਤੇ ਠੰਡ ਦੇ ਮੌਸਮ ਵਿੱਚ ਜੰਮੂ ਰਹਿੰਦੇ ਤੇ ਗਰਮੀ ਵਿੱਚ ਆਪਣੇ ਪਿੰਡਾਂ ਥਾਵਾਂ ਨੂੰ ਪਹੁੰਚ ਜਾਂਦੇ, ਖਾਨਾਬਦੋਸ਼ਾਂ ਦੀ ਤਰ੍ਹਾਂ। ਕਦੀ ਕਿਸੇ ਸਿੱਖ ਨਾਲ ਵਾਦੀ ਵਿੱਚ ਕੋਈ ਵਾਰਦਾਤ ਹੁੰਦੀ, ਉਸ ਦਾ ਪ੍ਰਭਾਵ ਸਾਰੀ ਕੌਮ 'ਤੇ ਪੈਂਦਾ। ਇੱਕ ਸਿੱਖ ਲੜਕਾ ਜ਼ਿਲ੍ਹਾ ਕੁਪਵਾੜਾ ਵਿੱਚ ਕਾਰੋਬਾਰ ਕਰਦਾ ਸੀ। ਕੁਪਵਾੜਾ ਉੱਤਰੀ ਕਸ਼ਮੀਰ ਦਾ ਅੰਤਿਮ ਜ਼ਿਲ੍ਹਾ ਹੈ। ਕਾਫੀ ਘੱਟ ਸੰਖਿਆ ਵਿੱਚ ਸਿੱਖਾਂ ਦੀ ਵਸੋਂ ਹੈ। ਉਸ ਲੜਕੇ ਨੂੰ ਇੱਕ ਮੁਸਲਮਾਨ ਕੁੜੀ ਚਾਹੁਣ ਲੱਗ ਗਈ ਸੀਗੀ। ਕਾਰੋਬਾਰ ਦੇ ਸਿਲਸਿਲੇ ਵਿੱਚ ਉਸ ਨੂੰ ਪਿੰਡ ਵਿੱਚ ਜਾਣਾ ਪੈਂਦਾ ਸੀਗਾ। ਉੱਥੇ ਹੀ ਕਿਸੇ ਪਿੰਡ ਵਿੱਚ ਰਹਿੰਦੀ ਸੀਗੀ। ਲੜਕੀ ਪਰੀਆਂ ਤੋਂ ਜ਼ਿਆਦਾ ਸੋਹਣੀ ਤੇ ਹਾਈ ਸਕੂਲ ਤੱਕ ਪੜ੍ਹੀ ਹੋਈ ਸੀ। ਪਤਾ ਨਹੀਂ ਸਰਦਾਰ ਮੁੰਡੇ ਦੀ ਕਿਸ ਅੱਛਾਈ ਨੇ ਉਸ ਨੂੰ ਪ੍ਰਭਾਵਿਤ ਕੀਤਾ ਕਿ ਉਹ ਦੀਵਾਨੀ ਹੋ ਗਈ। ਪਿਆਰ ਦਾ ਵੀ ਅਜੀਬ ਦੀਵਾਨਾਪਨ ਹੈ। ਮੁੰਡੇ ਦਾ ਉਸ ਪਿੰਡ ਵਿੱਚ ਆਉਣਾ ਜਾਣਾ ਆਮ ਹੋ ਗਿਆ, ਮਿਲਣਾ ਆਮ ਹੋ ਗਿਆ। ਲੜਕਾ ਵੀ ਪਿਆਰ ਵਿੱਚ ਪੈ ਗਿਆ। ਦੋਨਾਂ ਨੇ ਭੱਜ ਜਾਣ ਦੀ ਵਿਉਂਤ ਬਣਾਈ। ਫੜੇ ਜਾਣ ਬਾਅਦ ਕੀ ਹਸ਼ਰ ਹੋਵੇਗਾ, ਉਸ ਦਾ ਵੀ ਦੋਨਾਂ ਨੂੰ ਅਨੁਮਾਨ ਸੀਗਾ। ਖੈਰ, ਦੋਨੋਂ ਭੱਜ ਗਏ ਇੱਕ ਟੈਕਸੀ 'ਤੇ। ਸਭ ਤਰਫ ਖਬਰ ਫੈਲ ਗਈ ਅੱਗ ਦੀ ਤਰ੍ਹਾਂ। ਨਾਕੇ ਲੱਗ ਗਏ ਤੇ ਆਖਰ ਕਾਜ਼ੀ ਖੁੰਡ ਕੁੰਡ ਵਿੱਚ ਫੜੇ ਗਏ। ਪਹਿਲੇ ਕੁੱਟ-ਕੁੱਟ ਕੇ ਮੁੰਡੇ ਨੂੰ ਅਧਮਰਾ ਕਰ ਦਿੱਤਾ, ਫਿਰ ਕੁਪਵਾੜੇ ਲੈ ਗਏ। ਹਜ਼ਾਰਾਂ ਮੁਸਲਮਾਨ ਇਕੱਠੇ ਹੋ ਗਏ। ਨਾਰੇ ਤਕਬੀਰ ਦੇ ਨਾਅਰਿਆਂ ਨਾਲ ਅਸਮਾਨ ਗੂੰਜ ਗਿਆ, ਜਿਵੇਂ ਕੋਈ ਜਿਹਾਦ ਕਰਨ ਦਾ ਸੱਦਾ ਹੋਵੇ, ਜਿਵੇਂ ਸਾਰਾ ਇਸਲਾਮ ਖਤਰੇ ਵਿੱਚ ਪੈ ਗਿਆ ਹੋਵੇ। ਮੌਲਵੀ ਵੀ ਬੁਲਾ ਲਿਆ, ਮੁੰਡੇ ਦੀ ਪੱਗ ਲੀਰੋ ਲੀਰ ਕਰ ਦਿੱਤੀ। ਮੌਲਵੀ ਨੇ ਲੜਕੇ ਤੋਂ ਗੁੱਸੇ ਨਾਲ ਪੁੱਛਿਆ, "ਤੇਰੀ ਹਿੰਮਤ ਕੈਸੇ ਹੁਈ ਇੱਕ ਮੁਸਲਮਾਨ ਲੜਕੀ ਕੋ ਭਗਾ ਲੈ ਕੇ ਜਾਨੇ ਕੀ?" "ਹਮ ਇੱਕ ਦੂਸਰੇ ਸੇ ਪਿਆਰ ਕਰਤੇ ਹੈਂ," ਮੁੰਡੇ ਨੇ ਜਵਾਬ ਦਿੱਤਾ। ਲੜਕੀ ਤੋਂ ਵੀ ਪੁੱਛਿਆ, ਜਿਹੜੀ ਸਹਿਮ ਚੁੱਕੀ ਸੀ। ਤਿੰਨ ਦਿਨ ਤੋਂ ਉਹ ਖੌਫ ਤੇ ਸਦਮੇ ਵਿੱਚ ਸੀਗੀ। ਬੜੀ ਹਿੰਮਤ ਨਾਲ ਉਹ ਸਿੱਖ ਮੁੰਡੇ ਨਾਲ ਭੱਜੀ ਸੀ ਤੇ ਹਿੰਮਤ ਨਾਲ ਹੀ ਉਸਨੇ ਉੱਤਰ ਦਿੱਤਾ, "ਮੈਂ ਇਸਸੇ ਪਿਆਰ ਕਰਤੀ ਹੂੰ ਔਰ ਸ਼ਾਦੀ ਕਰਨਾ ਚਾਹਤੀ ਹੂੰ।" "ਤੁਮ ਸ਼ਾਦੀ ਕਰ ਸਕਤੇ ਹੋ, ਪਰ ਤੁਮੇਂ ਇਸਲਾਮ ਕਬੂਲ ਕਰਨਾ ਪੜੇਗਾ।"
मैं वैसा नहीं करूँगा, मैं मुसलमान नहीं बन सकता। फिर तुम्हें लड़की को छोड़ना पड़ेगा। हम इसे कैसे संभालेंगे वो हम देख लेंगे। मैं लड़की को छोड़ देता हूँ पर मज़हब नहीं बदलूंगा। ਇਹ ਸੁਣ ਕੇ ਸਭ ਗੁੱਸੇ ਵਿੱਚ ਆ ਗਏ। ਮੁੰਡੇ ਨੂੰ ਫਿਰ ਬਹੁਤ ਕੁੱਟਿਆ, ਉਸਦੇ ਕੇਸ ਕਤਲ ਕਰ ਦਿੱਤੇ ਗਏ। ਇਹ ਕਸ਼ਮੀਰੀ ਸਮਾਜ ਦਾ ਦੋਗਲਾਪਣ ਸੀਗਾ। ਜਦੋਂ ਸਿੱਖਾਂ ਦੀਆਂ ਕੁੜੀਆਂ ਮੁਸਲਮਾਨ ਲੈ ਜਾਂਦੇ, ਉਦੋਂ ਕੋਈ ਇਕੱਠ ਨਾ ਹੁੰਦਾ, ਕੋਈ ਕਾਰਵਾਈ ਨਹੀਂ ਹੁੰਦੀ। ਉਸ ਕਰਮ ਨੂੰ ਸਵਾਬ ਪੁੰਨ ਕਹਿੰਦੇ ਕਿ ਦੂਸਰੇ ਧਰਮ ਦੀ ਔਰਤ ਨੂੰ ਇਸਲਾਮ ਵਿੱਚ ਸ਼ਾਮਲ ਕਰ ਲਿਆ। ਪਰ ਜਿੱਥੇ ਆਪਣੀ ਲੜਕੀ ਦਾ ਸਵਾਲ ਹੁੰਦਾ, ਉੱਥੇ ਧਰਮ ਬਦਲਣ ਦੀ ਸ਼ਰਤ ਰੱਖੀ ਜਾਂਦੀ। ਉੱਥੇ ਇਸਲਾਮ ਖਤਰੇ ਵਿੱਚ ਆ ਜਾਂਦਾ। ਇਸ ਵਿੱਚ ਧਰਮ ਘੱਟ ਤੇ ਜਨੂੰਨ ਜ਼ਿਆਦਾ ਹੁੰਦਾ। ਨਫ਼ਰਤ ਦੀ ਅੱਗ ਨੂੰ ਹੋਰ ਹਵਾ ਮਿਲਦੀ, ਸਮਾਜ ਵਿੱਚ ਹੋਰ ਦੂਰੀ ਵੱਧਦੀ, ਅਲਗਾਵਵਾਦ ਦੀਆਂ ਜੜ੍ਹਾਂ ਹੋਰ ਪੱਕੀਆਂ ਹੁੰਦੀਆਂ। ਕਸ਼ਮੀਰ ਵਿੱਚ ਇਹੋ ਜਿਹੀਆਂ ਘਟਨਾ ਤੇ ਅਣਜਾਣ ਦੂਰ ਬੈਠਾ ਬਬਲੂ ਆਪਣੇ ਹੀ ਕੰਮ ਵਿੱਚ ਰੁੱਝਿਆ ਹੋਇਆ ਸੀਗਾ। ਉਹਦੇ ਪਿਤਾ ਵੀ ਪੂਰੇ ਹੋ ਗਏ ਸਨ ਤੇ ਉਹ ਆਪਣੀ ਆਤਮਾ ਦੀ ਜੱਦੋ-ਜਹਿਦ ਨਾਲ ਜੂਝ ਰਿਹਾ ਸੀਗਾ। ਪ੍ਰੀਤੀ ਆਪਣੀ ਲਾਜ ਧਰਮ ਤੋਂ ਬਹੁਤ ਦੂਰ ਨਿਕਲ ਗਈ ਸੀ। ਉਸ ਨੂੰ ਪਤੀ ਦੀ ਭਾਵਨਾ ਨਾਲ ਕੋਈ ਸਰੋਕਾਰ ਨਹੀਂ ਸੀਗਾ। ਫਿਆਜ਼ ਅਕਸਰ ਉੱਥੇ ਆਉਂਦਾ ਤੇ ਹੁਣ ਢਾਬੇ ਪਿੱਛੇ ਬਣੇ ਉਹਦੇ ਦੋ ਕਮਰਿਆਂ ਦੇ ਸੈੱਟ ਵਿੱਚ ਹੀ ਰਹਿੰਦਾ। ਬੇਸ਼ਰਮੀ ਨਾਲ ਪ੍ਰੀਤੀ ਦੀ ਸ਼ਹਿ ਤੇ ਉਸ ਦੇ ਕਮਰੇ ਵਿੱਚ ਹੀ ਸੌਂਦਾ। ਬੇਸ਼ਰਮੀ ਦੀ ਹੱਦ ਉਦੋਂ ਪਾਰ ਕਰ ਚੁੱਕੇ ਸਨ। ਬਬਲੂ ਵਿਹੜੇ ਵਿੱਚ ਪਿਆ ਰਹਿੰਦਾ ਅਤੇ ਉਸ ਦੀ ਬੀਵੀ ਆਪਣੇ ਆਸ਼ਕ ਨਾਲ ਕਮਰੇ ਵਿੱਚ ਸੁੱਤੀ ਰਹਿੰਦੀ, ਜਿਵੇਂ ਫਿਆਜ਼ ਦੀ ਹੀ ਬੀਵੀ ਹੋਵੇ। ਪਤਨੀ ਦੇ ਇਹੋ ਜਿਹੇ ਵਿਹਾਰ ਨੇ ਬਬਲੂ ਨੂੰ ਸ਼ਰਾਬੀ ਬਣਾ ਦਿੱਤਾ ਸੀ। ਸਵੇਰ ਤੋਂ ਹੀ ਸ਼ਰਾਬ ਪੀਣੀ ਸ਼ੁਰੂ ਕਰ ਲੈਂਦਾ, ਨੌਕਰਾਂ ਤੇ ਖਿੱਝਦਾ, ਗੁੱਸਾ ਕਰਦਾ, ਗਾਲ੍ਹਾਂ ਕੱਢਦਾ। ਇੱਕ ਦਿਨ ਰਸੋਈਏ ਨੇ ਪੁੱਛ ਹੀ ਲਿਆ, "ਸਰਦਾਰ ਜੀ, ਕੀ ਹੋ ਗਿਆ ਏ ਤੁਹਾਨੂੰ? ਤੁਸੀਂ ਤੇ ਬਹੁਤ ਚੰਗੇ ਸੀਗੇ, ਸਾਰੇ ਕੰਮ ਕਰਨ ਵਾਲਿਆਂ ਨਾਲ ਪਿਆਰ ਕਰਦੇ ਸੀਗੇ। ਕਿੱਥੇ ਚਲਾ ਗਿਆ ਤੁਹਾਡਾ ਪਿਆਰ ਤੇ ਵਰਤਾਵ? ਘਰ ਦੀ ਕੋਈ ਪਰੇਸ਼ਾਨੀ ਹੈ ਕੀ? ਹੁਣ ਤੇ ਮਾਲਕਣ ਵੀ ਠੀਕ ਤਰ੍ਹਾਂ ਨਹੀਂ ਬੋਲਦੀ ਗੀ।" "ਕੁਝ ਨਹੀਂ ਹੈ ਸ਼ਮਸ਼ੀਰ ਸਿੰਘ, ਸਭ ਠੀਕ ਹੈ," ਜਵਾਬ ਦੇ ਕੇ ਕਿਸੇ ਕੰਮ ਵਿੱਚ ਰੁੱਝ ਗਿਆ। ਜਦੋਂ ਫਿਆਜ਼ ਨੇ ਨੰਦੇੜ ਆਉਣਾ ਸ਼ੁਰੂ ਕੀਤਾ, ਹਰ ਪੰਦਰਾਂ ਦਿਨਾਂ ਬਾਅਦ ਹੀ ਆ ਜਾਂਦਾ ਤੇ ਹਰ ਵਾਰ ਇੱਕ ਦਿਨ ਵਾਸਤੇ ਜਾਂ ਦੋ ਦਿਨ ਲਈ ਉੱਥੇ ਰਹਿੰਦਾ। ਪ੍ਰੀਤੀ ਉਹਨੂੰ ਮਿਲਣ ਜਾਂਦੀ ਤੇ ਬਬਲੂ ਦੇਖਦਾ ਹੀ ਰਹਿੰਦਾ। ਆਪਣੀ ਮਰਜ਼ੀ ਨਾਲ ਘਰ ਪਰਤਦੀ। ਇੱਕ ਦਿਨ ਬਬਲੂ ਨੇ ਕਹਿ ਦਿੱਤਾ, "ਤੂੰ ਇੱਥੇ ਹੀ ਉਸ ਨੂੰ ਰੱਖ ਲਿਆ ਕਰ, ਜੋ ਉੱਥੇ ਕਰਦੀ ਹੈਂ ਇੱਥੇ ਕਰ ਲਿਆ ਕਰ।" ਪ੍ਰੀਤੀ ਝੇਪ ਗਈ ਤੇ ਬੋਲੀ, "ਕੀ ਮਤਲਬ ਹੈ ਤੇਰਾ?" "ਮਤਲਬ ਤੂੰ ਵੀ ਸਮਝਦੀ ਹੈਂ ਤੇ ਮੈਂ ਵੀ ਸਮਝਦਾ ਹਾਂ। ਤੂੰ ਉੱਥੇ ਰੱਖੜੀ ਬੰਨ੍ਹਣ ਤੇ ਜਾਂਦੀ ਨਹੀਂ ਉਸ ਹਰਾਮਜ਼ਾਦੇ ਨੂੰ।" "ਬਬਲੂ, ਜ਼ਬਾਨ ਸੰਭਾਲ ਕੇ ਗੱਲ ਕਰ। ਉਸ ਲਈ ਹਰਾਮਜ਼ਾਦਾ ਕਹਿਣਾ ਵੀ ਤੂੰ ਨਹੀਂ ਸੁਣ ਸਕਦੀ ਗੀ। ਤੂੰ ਸ਼ਾਦੀਸ਼ੁਦਾ ਹੋ ਕੇ ਉਸ ਦੀ ਹਵਸ ਪੂਰੀ ਕਰਦੀ ਹੈਂ। ਸਾਲਾ ਕਸ਼ਮੀਰ ਤੋਂ ਹਰ ਮਹੀਨੇ ਆਉਂਦਾ ਹੈ ਕਿਸੇ ਗੈਰ ਦੀ ਬੀਵੀ ਨਾਲ ਰੰਗ ਰਲੀਆਂ ਮਨਾਉਣ ਵਾਸਤੇ। ਇੱਕ ਵਾਰ ਹੋਇਆ, ਦੋ ਵਾਰ ਹੋਇਆ, ਉਸ ਨੇ ਤੇ ਤੈਨੂੰ ਰਖੇਲ ਹੀ ਬਣਾ ਰੱਖ ਲਿਆ ਆ। ਤੂੰ ਆਪ ਵਿਭਚਾਰ ਦੀ ਇੱਕ ਮੂਰਤ ਬਣ ਗਈ ਹੈਂ, ਜਿਵੇਂ ਈਸ਼ਵਰ ਨੇ ਵਿਭਚਾਰ ਕਰਨ ਲਈ ਹੀ ਤੈਨੂੰ ਜਿਸਮ ਦਿੱਤਾ ਹੋਵੇ।"
ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ ਗੀ। ਤੇਰੇ ਨਾਲ ਆਉਣ ਤੋਂ ਪਹਿਲਾਂ ਇਹ ਹੀ ਪ੍ਰਣ ਲੀਤਾ ਸੀਗਾ। ਤੂੰ ਪ੍ਰਣ ਮਿਲਣ ਲਈ ਕੀਤਾ ਸੀਗਾ, ਉਸ ਨਾਲ ਸੌਣ ਲਈ ਨਹੀਂ। ਬਬਲੂ ਦੀ ਆਵਾਜ਼ ਉੱਚੀ ਹੋ ਗਈ। ਇਹ ਮੇਰੀ ਮਰਜ਼ੀ ਹੈ, ਮੈਨੂੰ ਉਸ ਦੇ ਕੋਲ ਸੌਣ ਨਾਲ ਹੀ ਮੇਰੀ ਆਤਮਾ ਸ਼ਾਂਤ ਹੁੰਦੀ ਹੈ। ਪ੍ਰੀਤੀ ਨਿਧੜਕ ਉੱਤਰ ਦੇ ਰਹੀ ਸੀਗੀ। ਰੱਬ ਤੋਂ ਖੌਫ ਖਾ, ਤੇਰੀਆਂ ਕਰਤੂਤਾਂ ਉਹ ਦੇਖਦਾ ਹੈ। ਇਹੋ ਜਿਹੀ ਮੌਤ ਮਰੇਗੀ ਕਿ ਤੈਨੂੰ ਕੋਈ ਪਾਣੀ ਦਾ ਘੁੱਟ ਵੀ ਪੁੱਛਣ ਵਾਲਾ ਨਹੀਂ ਹੋਵੇਗਾ। ਐਨੀ ਜਲੀਲ ਹੋ ਜਾਏਂਗੀ ਕਿ ਤੇਰੇ ਤੋਂ ਕੋਈ ਥੁੱਕੇਗਾ ਵੀ ਨਹੀਂ। ਰਹਿਣ ਦੇ, ਤੂੰ ਆਪਣੀ ਖੈਰ ਕਰ। ਤੇ ਆਪਣੇ ਕਮਰੇ ਅੰਦਰ ਚਲੀ ਗਈ। ਦੋ ਤਿੰਨ ਦਿਨ ਦੋਨਾਂ ਵਿੱਚ ਕੋਈ ਗੱਲਬਾਤ ਨਹੀਂ ਹੋਈ। ਫਿਰ ਫਿਆਜ਼ ਆ ਗਿਆ ਢਾਬੇ 'ਤੇ ਹੀ। ਉਹਨਾਂ ਦਿਨਾਂ ਵਿੱਚ ਕਿਹੜੇ ਮੋਬਾਈਲ ਜਾਂ ਫੋਨ ਹੁੰਦੇ ਸਨ, ਆਹਮਣੇ ਸਾਹਮਣੇ ਹੀ ਮਿਲਣਾ ਪੈਂਦਾ ਸੀਗਾ। ਬਬਲੂ ਬਾਹਰ ਹੀ ਬੈਠਾ ਸੀਗਾ ਢਾਬੇ 'ਤੇ ਤੇ ਫਿਆਜ਼ ਨੂੰ ਉਸ ਨੇ ਕਿਹਾ, ਅੰਦਰ ਹੀ ਚਲੇ ਜਾਓ, ਵਹੀਂ ਮਿਲ ਲਓ, ਤੁਹਾਰਾ ਇੰਤਜ਼ਾਰ ਕਰ ਰਹੀ ਹੈ। ਅੰਦਰ ਜਾਊਂ? ਬਬਲੂ ਨੇ ਅੰਦਰ ਜਾਣ ਦਾ ਇਸ਼ਾਰਾ ਕੀਤਾ। ਉਹ ਝਿਜਕਦਾ ਤੇ ਡਰਦਾ ਹੋਇਆ ਅੰਦਰ ਚਲਾ ਗਿਆ। ਪ੍ਰੀਤੀ ਦੇਖ ਕੇ ਬੜੀ ਹੈਰਾਨ ਹੋ ਗਈ, ਪੁੱਛਿਆ, सीधे अंदर आ गए? हाँ, तुम्हारे खाविंद ने अंदर आने के लिए ही कहा है। चलो ठीक हुआ, उसने खुद ही अंदर आने का रास्ता साफ कर दिया है। बैठो, चाय पानी पिलाती हूँ। पर यह कैसे हुआ? सब कुछ तो वो जानता है। हम पर्दे में मिलते थे, उसने बेपर्दा कर दिया है। पर यह बात ठीक नहीं है, कहीं वो रात को मेरा कत्ल ही ना करवा दे। फ़याज़ ਨੇ ਸ਼ੰਕਾ ਪ੍ਰਗਟ ਕੀਤੀ ਸੀਗੀ। नहीं, ऐसा ऐसी कोई बात नहीं है, उसकी इतनी हिम्मत नहीं है, वो कुछ नहीं कर सकता, तुम बेफिक्र रहो। मैंने उससे पूछ लिया है, उसने खुद ही कहा है कि तुम यहीं रह सकते हो। ਹੁਣ ਤੱਕ ਪ੍ਰੀਤੀ ਇੱਕ ਬੇਟੀ ਦੀ ਮਾਂ ਬਣ ਚੁੱਕੀ ਸੀ ਤੇ ਦੂਸਰੇ ਬੱਚੇ ਦੀ ਵੀ ਉਮੀਦ ਹੋ ਗਈ ਸੀਗੀ। ਹੁਣ ਫਿਆਜ਼ ਸਿੱਧਾ ਢਾਬੇ ਵਿੱਚ ਆ ਜਾਂਦਾ, ਇੱਕ ਦੋ ਦਿਨ ਰਹਿ ਕੇ ਕਸ਼ਮੀਰ ਮੁੜ ਜਾਂਦਾ। ਕਸ਼ਮੀਰ ਵੀ ਉਸਨੇ ਇੱਕ ਵਹੁਟੀ ਰੱਖੀ ਹੋਈ ਸੀਗੀ। ਇਸ ਤਰ੍ਹਾਂ ਉਹ ਵੀ ਦੂਹਰੀ ਜ਼ਿੰਦਗੀ ਜੀਂਦਾ ਸੀ। ਪਰ ਪ੍ਰੀਤੀ ਤੇ ਨੀਚਤਾ ਦੀਆਂ ਸਾਰੀਆਂ ਹੱਦਾਂ ਪਾਰ ਕਰ ਚੁੱਕੀ ਸੀਗੀ। ਹੈਰਾਨੀ ਸੀਗੀ ਕਿ ਇਹੋ ਜਿਹੀਆਂ ਇਸਤਰੀਆਂ ਖੁੱਲ੍ਹੇਆਮ ਪਤੀ ਦੀ ਮੌਜੂਦਗੀ ਵਿੱਚ ਦੂਸਰੇ ਮਰਦ ਨਾਲ ਸੰਬੰਧ ਰੱਖਦੀਆਂ ਹਨ ਤੇ ਉਹ ਵੀ ਪਤੀ ਉੱਤੇ ਆਪਣੀ ਮਰਜ਼ੀ ਠੋਕ ਕੇ, ਕਿੰਨਾ ਬਿਨਾਂ ਕਿਸੇ ਭੈ ਦੇ, ਬਿਨਾਂ ਕਿਸੇ ਲੋਕ ਲੱਜ ਦੇ। ਪਤਾ ਨਹੀਂ ਕਿਵੇਂ ਉਹਨਾਂ ਦੀ ਆਤਮਾ ਉਹਨਾਂ ਨੂੰ ਇਹੋ ਕੁਝ ਕਰਨ ਦਿੰਦੀ ਹੈ। ਅਸਲ ਵਿੱਚ ਆਤਮਾ ਹੁੰਦੀ ਹੀ ਨਹੀਂ ਇਹੋ ਜਿਹੀਆਂ ਤ੍ਰੀਮਤਾਂ ਦੀ। ਕੇਵਲ ਖੁਦਗਰਜ਼ੀ ਤੇ ਐਸ਼ ਹੀ ਉਹਨਾਂ ਦਾ ਜ਼ਿੰਦਗੀ ਦਾ ਮਕਸਦ ਰਹਿ ਜਾਂਦਾ ਹੈ। ਬਬਲੂ ਦੇ ਪਿਤਾ ਦੇ ਮਰਨ ਵੇਲੇ ਉਹ ਕਸ਼ਮੀਰ ਗਿਆ ਸੀਗਾ, ਪਰ ਪਿਤਾ ਦੇ ਸੰਸਕਾਰ 'ਤੇ ਨਹੀਂ ਪਹੁੰਚ ਸਕਿਆ। ਇੱਕ ਦਿਨ ਦੇਰ ਨਾਲ ਪੁੱਜਿਆ, ਪਿਤਾ ਦੇ ਅੰਤਿਮ ਦਰਸ਼ਨ ਵੀ ਨਹੀਂ ਕਰ ਸਕਿਆ। ਉਸਨੇ ਸੋਚਿਆ, ਇੱਥੇ ਕੌਣ ਜ਼ਮੀਨ ਜਾਇਦਾਦ ਦੀ ਦੇਖ ਰੇਖ ਕਰੇਗਾ, ਕੋਈ ਨਾ ਕੋਈ ਕਬਜ਼ਾ ਕਰ ਲਵੇਗਾ, ਚੰਗਾ ਹੈ ਕਿ ਵੇਚ ਹੀ ਜਾਵਾਂ। ਸਿੱਖਾਂ ਦੀਆਂ ਜ਼ਮੀਨਾਂ ਖਰੀਦਣ ਵਾਸਤੇ ਕਈ ਤਿਆਰ ਸਨ ਤੇ ਪਿਤਾ ਦੇ ਦਸਵੇਂ ਤੋਂ ਪਹਿਲੇ ਹੀ ਖਰੀਦਦਾਰ ਲੱਭ ਗਿਆ ਤੇ ਮਕਾਨ ਦੇ ਆਲੇ ਦੁਆਲੇ ਦੀ ਜ਼ਮੀਨ ਛੱਡ ਕੇ ਉਸਨੇ ਸਾਰੀ ਜ਼ਮੀਨ ਵੇਚ ਦਿੱਤੀ। ਕਸ਼ਮੀਰ ਨੂੰ ਛੱਡ ਗਿਆ, ਕਦੀ ਨਾ ਵਾਪਸ ਆਉਣ ਲਈ। ਉਸੇ ਪੈਸੇ ਦੀ ਉਸਨੇ ਆਪਣੇ ਢਾਬੇ ਦੇ ਪਿੱਛੇ ਨਾਲ ਲੱਗਦੀ ਚਾਰ ਏਕੜ ਜ਼ਮੀਨ ਖਰੀਦ ਲਈ। ਪੈਸੇ ਨੂੰ ਜ਼ਾਇਆ ਨਹੀਂ ਕੀਤਾ। ਉਸਨੇ ਜ਼ਮੀਨ ਵਿੱਚ ਪੋਲਟਰੀ ਫਾਰਮ ਬਣਾ ਲਿਆ, ਕੁਝ ਗਾਵਾਂ ਮੱਝਾਂ ਰੱਖ ਕੇ ਡੇਅਰੀ ਫਾਰਮ ਵੀ ਖੋਲ੍ਹ ਲਿਆ। ਬਾਕੀ ਸਾਰੀ ਜ਼ਮੀਨ ਵਿੱਚ ਸਬਜ਼ੀਆਂ ਤੇ ਦਾਲ ਦੀ ਖੇਤੀ ਕਰ ਲਈ। ਦੋ ਕਾਮੇ ਰੱਖ ਲਏ ਤੇ ਜਿਹੜੀ ਜ਼ਮੀਨ 'ਤੇ ਕੰਮ ਕਰਦੇ ਸਨ, ਉਸ ਇਲਾਕੇ ਵਿੱਚ ਪਾਣੀ ਦੀ ਬਹੁਤਾਤ ਹੋਣ ਕਾਰਨ ਬੋਰ ਕਰਵਾ ਲਿਆ। ਖੇਤੀਬਾੜੀ ਲਈ ਪਾਣੀ ਵੀ ਪਾਣੀ ਦੀ ਸਮੱਸਿਆ ਨਹੀਂ ਰਹੀ।
ਅੱਛਾ ਚੰਗਾ ਕਾਰੋਬਾਰ ਹੋ ਗਿਆ। ਬਬਲੂ ਦੇ ਦੋ ਬੱਚੇ ਵੀ ਹੋ ਗਏ, ਇੱਕ ਕੁੜੀ ਤੇ ਇੱਕ ਮੁੰਡਾ। ਕੁੜੀ ਦਾ ਨਾਂ ਪ੍ਰੀਤੀ ਤੇ ਕੁਸਮ ਪ੍ਰੀਤੀ ਨੇ ਕੁਸਮ ਤੇ ਮੁੰਡੇ ਦਾ ਨਾਂ ਅਰਸ਼। ਬੜੇ ਦੁਲਾਰਾਂ ਨਾਲ ਤੇ ਚਾਅ ਨਾਲ ਉਹਨਾਂ ਦੀ ਪਰਵਰਿਸ਼ ਕੀਤੀ। ਦੋਨਾਂ ਨੇ ਚਾਰ ਸਾਲ ਤੇ ਪੰਜ ਸਾਲ ਦੇ ਸਨ। ਕੁੜੀ ਭਰਾ ਤੋਂ ਇੱਕ ਸਾਲ ਵੱਡੀ ਸੀਗੀ। ਦੋਨਾਂ ਨੂੰ ਸਕੂਲ ਵਿੱਚ ਦਾਖਲ ਕਰਵਾਇਆ। ਸਕੂਲ ਅੱਠ ਦਸ ਕਿਲੋਮੀਟਰ ਦੂਰ ਸੀਗਾ। ਸਵੇਰੇ ਬਬਲੂ ਮੋਟਰਸਾਈਕਲ ਤੇ ਬੱਚਿਆਂ ਨੂੰ ਸਕੂਲ ਛੱਡਣ ਜਾਂਦਾ, ਛੁੱਟੀ ਵੇਲੇ ਆਪ ਜਾ ਕੇ ਲਿਆਉਂਦਾ ਸੀਗਾ। ਇਹ ਉਸ ਦਾ ਨਿਤਨੇਮ ਬਣ ਗਿਆ ਸੀਗਾ। ਬੱਚੇ ਖੁਸ਼ ਸਨ, ਪ੍ਰੀਤੀ ਵੀ ਖੁਸ਼ ਸੀਗੀ ਤੇ ਹੁਣ ਫਿਆਜ਼ ਦਾ ਆਉਣਾ ਜਾਣਾ ਵੀ ਘਟ ਗਿਆ ਸੀਗਾ। ਬਬਲੂ ਆਪ ਵੀ ਆਮ ਵਾਂਗ ਹੋ ਗਿਆ ਸੀਗਾ। ਬੱਚਿਆਂ ਦੇ ਕਾਰਨ ਚਿੜਚਿੜਾਪਣ ਘਟ ਗਿਆ ਸੀਗਾ। ਕੰਮ ਵੱਧ ਗਿਆ ਸੀਗਾ, ਜ਼ਿੰਮੇਵਾਰੀ ਵੀ ਵੱਧ ਗਈ ਤੇ ਮਿਹਨਤ ਵੀ ਵੱਧ ਗਈ। ਢਾਬਾ ਵੀ ਕਾਫੀ ਚੱਲਦਾ ਸੀ ਤੇ ਮਸ਼ਹੂਰ ਸੀ। ਹੁਣ ਬੱਸਾਂ ਵੀ ਰੁਕਦੀਆਂ ਸਨ, ਟਰੱਕਾਂ ਵਾਸਤੇ ਖੁੱਲ੍ਹੀ ਥਾਂ ਸੀਗੀ। ਪੰਜਾਬ, ਕਸ਼ਮੀਰ, ਹਿਮਾਚਲ ਤੇ ਹੋਰ ਉੱਤਰੀ ਭਾਰਤ ਤੋਂ ਆਉਣ ਵਾਲੇ ਲਗਭਗ ਸਾਰੇ ਹੀ ਉਸਦੇ ਗਾਹਕ ਸਨ। ਉੱਥੇ ਹੀ ਆਉਂਦੇ ਜਾਂਦੇ, ਨਹਾਉਂਦੇ ਧੋਂਦੇ, ਆਰਾਮ ਕਰਦੇ ਤੇ ਖਾ ਪੀ ਕੇ ਆਪਣੇ ਪੜਾਅ ਵੱਲ ਵੱਧ ਜਾਂਦੇ। ਕੰਮ ਬਹੁਤ ਹੋਣ ਕਾਰਨ ਪ੍ਰੀਤੀ ਫਿਰ ਬਾਹਰ ਕਾਊਂਟਰ 'ਤੇ ਬੈਠਦੀ ਸੀਗੀ। ਢਾਬੇ ਦੇ ਸਾਰੇ ਕੰਮ ਨੌਕਰ ਤੋਂ ਹੀ ਕਰਵਾਉਂਦੀ ਸੀਗੀ। ਉਸ ਦੇ ਢਾਬੇ ਨੂੰ ਦੇਖ ਕੇ ਇੱਕ ਹੋ ਦੋ ਹੋਰ ਢਾਬੇ ਵੀ ਖੁੱਲ੍ਹ ਗਏ। ਸ਼ਹਿਰੋਂ ਜ਼ਿਆਦਾ ਦੂਰ ਨਾ ਹੋਣ ਕਾਰਨ ਕਈਆਂ ਹੋਰ ਲੋਕਾਂ ਨੇ ਵੀ ਜ਼ਮੀਨਾਂ ਖਰੀਦੀਆਂ। ਕਿਸੇ ਨੇ ਗੋਦਾਮ ਬਣਾ ਲਿਆ, ਕਿਸੇ ਨੇ ਗੱਡੀਆਂ ਦੀ ਵਰਕਸ਼ਾਪ ਬਣਾ ਲਈ। ਮਤਲਬ ਇਹ ਕਿ ਬਲਬੀਰ ਦਾ ਢਾਬਾ ਬਨਾਮ ਬਣਾਉਣ ਤੋਂ ਬਾਅਦ ਉਸ ਇਲਾਕੇ ਵਿੱਚ ਰੌਣਕ ਹੋ ਗਈ। ਪਹਿਲੇ ਤੇ ਕੋਈ ਆਸ-ਪਾਸ ਬੰਦਾ ਵੀ ਦੇਖਣ ਨੂੰ ਨਹੀਂ ਸੀ ਮਿਲਦਾ ਗਾ। ਬਬਲੂ ਦੀ ਸੋਚ ਤੇ ਕੋਸ਼ਿਸ਼ ਨੇ ਉਸ ਫਲ ਦਿੱਤਾ ਸੀਗਾ ਤੇ ਸਫਲ ਕੀਤਾ ਸੀਗਾ। ਉਸ ਦੀ ਸਫਲਤਾ ਤੇ ਪ੍ਰੀਤੀ ਵੀ ਖੁਸ਼ ਸੀਗੀ। ਹੁਣ ਉਸ ਨੇ ਕਾਊਂਟਰ ਤੇ ਬੈਠਣ ਵਾਲਾ ਇੱਕ ਹੋਰ ਬੰਦਾ ਵੀ ਰੱਖ ਲਿਆ ਸੀਗਾ, ਜਿਸ ਕੋਲੋਂ ਪ੍ਰੀਤੀ ਹਿਸਾਬ ਕਿਤਾਬ ਲੈਂਦੀ ਤੇ ਸਾਂਭਦੀ। ਸ਼ਾਮ ਵੇਲੇ ਬਬਲੂ ਆਪਣੇ ਬੱਚਿਆਂ ਨਾਲ ਸਮਾਂ ਬਤੀਤ ਕਰਦਾ, ਉਹਨਾਂ ਨੂੰ ਪੜ੍ਹਾਉਂਦਾ, ਸਕੂਲ ਦਾ ਕੰਮ ਕਰਾਉਂਦਾ ਤੇ ਖੇਡਦਾ। ਜਦੋਂ ਵੀ ਸ਼ਹਿਰ ਜਾਂਦਾ, ਢੇਰ ਸਾਰੇ ਖਿਡੌਣੇ ਲਿਆਉਂਦਾ। ਬੱਚਿਆਂ ਨੂੰ ਖਿਡੌਣਿਆਂ ਨਾਲ ਖੇਡਦੇ ਦੇਖ ਖੁਸ਼ ਹੁੰਦਾ। ਉਸ ਦੀ ਇੱਛਾ ਸੀ ਕਿ ਉਸ ਦੇ ਬੱਚੇ ਸ਼ਹਿਜ਼ਾਦਿਆਂ ਵਾਂਗੂ ਜ਼ਿੰਦਗੀ ਗੁਜ਼ਾਰਨ, ਕਿਸੇ ਚੀਜ਼ ਦੀ ਘਾਟ ਨਾ ਰਹੇ, ਵੱਧ ਤੋਂ ਵੱਧ ਪੜ੍ਹ ਕੇ ਕੁਝ ਬਣ ਜਾਣ। ਉਸ ਨੂੰ ਆਪਣੇ ਬਚਪਨ ਦਾ ਵਕਤ ਯਾਦ ਸੀਗਾ, ਕਿਵੇਂ ਮਾਂ ਤੋਂ ਬਿਨਾਂ ਉਸ ਨੇ ਆਪਣਾ ਬਚਪਨ ਮਤਰੇਈ ਮਾਂ ਨਾਲ ਬਤੀਤ ਕੀਤਾ ਸੀ। ਪਿਤਾ ਸਵੇਰੇ ਤਿਆਰ ਕਰਕੇ ਸਕੂਲ ਭੇਜਦਾ, ਕਦੀ ਰਾਤ ਦੀ ਬਚੀ ਰੋਟੀ ਖਾ ਕੇ ਸਕੂਲ ਜਾਣਾ ਪੈਂਦਾ, ਕਦੀ ਵਾਲਾਂ ਉੱਤੇ ਕੰਘੀ ਹੁੰਦੀ, ਕਦੇ ਨਾ ਹੁੰਦੀ। ਸਕੂਲ ਦੀ ਟੀਚਰ ਕੰਘੀ ਕਰਕੇ ਜੂੜਾ ਕਰ ਦਿੰਦੀ ਸੀਗੀ। ਕਿੰਨੀ ਮੁਸੀਬਤ ਵਿੱਚ ਉਹ ਦਸ ਜਮਾਤਾਂ ਤੱਕ ਪੜ੍ਹਿਆ ਸੀਗਾ। ਉਹ ਆਪਣੇ ਪਿਤਾ ਦਾ ਬਹੁਤ ਧੰਨਵਾਦੀ ਵੀ ਸੀ, ਜਿਨ੍ਹਾਂ ਨੇ ਆਪਣੇ ਬੇਟੇ ਦੇ ਸੁੱਖ ਕਾਰਨ ਪੁੱਤਰ ਦਾ ਸਾਰਾ ਕੰਮ ਆਪ ਕੀਤਾ ਤੇ ਪੁੱਤਰ ਨੂੰ ਪੜ੍ਹਾਇਆ। ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਬਚਪਨ ਯਾਦ ਕਰਕੇ ਕਈ ਵਾਰ ਬਲਬੀਰ ਦੀਆਂ ਅੱਖਾਂ ਨਮ ਹੋ ਜਾਂਦੀਆਂ ਤੇ ਘੁੱਟ ਕੇ ਉਹ ਆਪਣੇ ਬੱਚਿਆਂ ਨੂੰ ਸੀਨੇ ਨਾਲ ਲਾ ਲੈਂਦਾ, ਬਹੁਤ ਪਿਆਰ ਕਰਦਾ। ਉਹ ਕਦੀ ਵੀ ਨਹੀਂ ਸੀ ਸੋਚ ਸਕਦਾ ਕਿ ਉਸ ਦੇ ਬੱਚਿਆਂ 'ਤੇ ਕੋਈ ਇਹੋ ਜਿਹਾ ਸਮਾਂ ਆਏਗਾ। ਪ੍ਰੀਤੀ ਬੱਚਿਆਂ ਦੇ ਨਾਲ ਬਬਲੂ ਦਾ ਇੰਨਾ ਪਿਆਰ ਤੇ ਬੱਚਿਆਂ ਨਾਲ ਇੰਨਾ ਖਿਆਲ ਕਰਨ ਤੇ ਮੁਸਕਰਾ ਦਿੰਦੀ ਤੇ ਕਹਿੰਦੀ, ਜਾਪਦਾ ਹੈ ਕਿ ਤੂੰ ਹੀ ਇਹਨਾਂ ਦੀ ਮਾਂ ਵੀ ਹੈ ਤੇ ਪਿਓ ਵੀ। ਸਵੇਰੇ ਉੱਠਣ ਤੋਂ ਲੈ ਕੇ ਸੌਣ ਤੱਕ ਤੇਰੇ ਨਾਲ ਹੀ ਰਹਿੰਦੇ ਹਨ, ਮੇਰੇ ਕੋਲ ਤਾਂ ਆਉਂਦੇ ਹੀ ਨਹੀਂ। ਹਾਂ ਪ੍ਰੀਤੀ, ਬੱਚੇ ਤੇ ਰੱਬ ਦਾ ਰੂਪ ਹਨ।
ਜਿਹੜਾ ਪਿਆਰ ਕਰਦਾ ਹੈ ਉਸੇ ਦੇ ਹੋ ਜਾਂਦੇ ਹਨ। ਮੈਂ ਤੇ ਇਹਨਾਂ ਦਾ ਪਿਓ ਹਾਂ। ਬਬਲੂ ਕਹਿੰਦਾ, ਹਾਂ ਕਿਉਂ ਨਹੀਂ, ਤੇ ਮੁਸਕਰਾ ਕੇ ਪ੍ਰੀਤੀ ਕੰਮ ਵਿੱਚ ਰੁੱਝ ਜਾਂਦੀ। ਆਪਣੇ ਖਾਣ ਲਈ ਉਹ ਆਪਣਾ ਭੋਜਨ ਆਪ ਹੀ ਬਣਾਉਂਦੀ ਸੀਗੀ। ਢਾਬੇ ਤੋਂ ਕਦੀ ਕੋਈ ਸਬਜ਼ੀ ਮੰਗਾ ਲੈਂਦੀ ਸੀਗੀ ਜਿਹੜੀ ਸਵਾਦੀ ਬਣੀ ਹੁੰਦੀ। ਬੱਚਿਆਂ ਦੇ ਸੌਣ ਪਿੱਛੋਂ ਬਲਬੀਰ ਸ਼ਰਾਬ ਪੀਂਦਾ। ਬੱਚਿਆਂ ਦੇ ਥੋੜ੍ਹਾ ਸਮਝਦਾਰ ਹੋਣ ਤੇ ਬਬਲੂ ਨੇ ਦਿਨੇ ਸ਼ਰਾਬ ਪੀਣੀ ਛੱਡ ਦਿੱਤੀ ਸੀਗੀ। ਪਹਿਲੇ ਉਹ ਦੇਸੀ ਸ਼ਰਾਬ ਆਪ ਹੀ ਬਣਾ ਲੈਂਦਾ ਸੀ, ਹੁਣ ਉਸ ਨੇ ਇਹ ਕੰਮ ਵੀ ਬੰਦ ਕਰ ਦਿੱਤਾ। ਨੰਦੇੜ ਮਹਾਰਾਸ਼ਟਰ ਦਾ ਉੱਘਾ ਸ਼ਹਿਰ ਹੈ। ਇਸ ਸ਼ਹਿਰ ਦੀ ਮਾਨਤਾ ਸਿੱਖ ਕੌਮ ਵਾਸਤੇ ਹੋਰ ਵੀ ਵਧੇਰੇ ਹੈ, ਕਿਉਂਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅੰਤਿਮ ਸਾਲ ਇੱਥੇ ਬਤੀਤ ਕੀਤੇ ਸਨ। ਅਨੰਦਪੁਰ ਸਾਹਿਬ ਛੱਡਣ ਉਪਰੰਤ ਜਦੋਂ ਮੁਗਲਾਂ ਨਾਲ ਜੰਗ ਹੋਈ ਸੀਗੀ, ਆਪਣੇ ਚਾਰੇ ਸਾਹਿਬਜ਼ਾਦੇ ਕੌਮ ਉੱਤੋਂ ਦੇ ਇਸ ਦੇਸ਼ ਉੱਤੋਂ ਵਾਰ ਦਿੱਤੇ, ਆਪਣੀ ਮਾਤਾ ਨੂੰ ਵਾਰ ਦਿੱਤਾ, ਸਾਰਾ ਸਰਬੰਸ ਵਾਰ ਦਿੱਤਾ, ਆਪਣੇ ਕੁਝ ਸਿੰਘਾਂ ਨੂੰ ਲੈ ਕੇ ਦੱਖਣ ਵੱਲ ਚਾਲੇ ਪਾ ਦਿੱਤੇ ਸੀਗੇ। ਉਹਨਾਂ ਦਾ ਮਕਸਦ ਸ਼ਿਵਾਜੀ ਮਰਹੱਟੇ ਨੂੰ ਮਿਲਣਾ ਸੀਗਾ ਕਿ ਉਹਨਾਂ ਨਾਲ ਮਿਲ ਕੇ ਮੁਗਲ ਸਲਤਨਤ ਨਾਲ ਲੋਹਾ ਲਿਆ ਜਾਵੇ, ਜਿਹੜਾ ਹਿੰਦੂ ਕੌਮ ਤੇ ਜ਼ੁਲਮ ਤੇ ਤਸ਼ੱਦਦ ਕਰ ਰਿਹਾ ਸੀਗਾ, ਉਸ ਦਾ ਅੰਤ ਕੀਤਾ ਜਾਵੇ। ਪਰ ਬਦਕਿਸਮਤੀ ਇਹ ਹੋਈ ਕਿ ਸ਼ਿਵਾਜੀ ਦਾ ਦੇਹਾਂਤ ਹੋ ਗਿਆ ਜਦੋਂ ਗੁਰੂ ਜੀ ਰਸਤੇ ਵਿੱਚ ਹੀ ਸਨ ਤੇ ਮਿਲਣੀ ਨਹੀਂ ਹੋ ਸਕੀ ਤੇ ਗੁਰੂ ਸਾਹਿਬ ਨੰਦੇੜ ਆ ਗਏ। ਨਰਮਦਾ ਨਦੀ ਦੇ ਕਿਨਾਰੇ ਆ ਕੇ ਰੁਕ ਗਏ ਅਤੇ ਇੱਥੇ ਹੀ ਬਾਕੀ ਦਾ ਸਮਾਂ ਬਤੀਤ ਕੀਤਾ। ਇੱਥੇ ਹੀ ਉਹਨਾਂ ਦੀ ਭੇਟ ਮਾਧੋ ਦਾਸ ਨਾਲ ਹੋਈ, ਜੋ ਰਜੌਰੀ ਜੰਮੂ ਤੋਂ ਆ ਕੇ ਇੱਥੇ ਰਹਿੰਦਾ ਸੀਗਾ ਤੇ ਬੜੀ ਜੰਤਰ ਤੰਤਰ ਵਿੱਦਿਆ ਤੋਂ ਜਾਣੂ ਸੀਗਾ। ਬੜੇ ਕਰਾਮਾਤੀ ਕਰਤੱਬ ਕਰਦਾ ਸੀ ਤੇ ਵਹਿਮਾਂ ਵਿੱਚ ਭਰੇ ਲੋਕ ਉਸ ਕੋਲੋਂ ਕਈ ਉਪਚਾਰ ਕਰਾਉਂਦੇ ਸਨ। ਗੁਰੂ ਜੀ ਨੇ ਉਸ ਨੂੰ ਇਹਨਾਂ ਕੰਮਾਂ ਤੋਂ ਵਰਜਿਆ, ਸਿੱਖ ਸਾਜਿਆ ਤੇ ਨਾਮਕਰਨ ਕੀਤਾ ਤੇ ਉਸ ਨੂੰ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਗੁਰੂ ਜੀ ਉੱਥੇ ਰਹਿ ਕੇ ਆਪਣੇ ਸੁਭਾਅ ਅਨੁਸਾਰ ਧਰਮ ਦਾ ਪ੍ਰਚਾਰ ਕੀਤਾ। ਦੱਖਣ ਵਿੱਚ ਵੀ ਸਿੱਖ ਧਰਮ ਨੂੰ ਆਪ ਉੱਥੋਂ ਦੇ ਲੋਕਾਂ ਵਿੱਚ ਪ੍ਰਚਲਿਤ ਕੀਤਾ। ਨੰਦੇੜ ਸਾਹਿਬ ਦੇ ਇਰਦ ਗਿਰਦ ਬਾਰਾਂ ਗੁਰਦੁਆਰੇ ਹਨ, ਜਿੱਥੇ ਦੂਰ ਦੁਰਾਡੇ ਤੋਂ ਆ ਜਾ ਕੇ ਸੰਗਤਾਂ ਦਰਸ਼ਨ ਕਰਦੀਆਂ ਤੇ ਆਪਣੀ ਯਾਤਰਾ ਸਫਲ ਕਰਦੀਆਂ ਹਨ। ਹਰ ਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਬਹੁਤ ਵੱਡਾ ਸਮਾਗਮ ਹੁੰਦਾ ਹੈ। ਦੇਸ਼ ਵਿਦੇਸ਼ ਤੋਂ ਸਿੱਖ ਸ਼ਰਧਾਲੂ ਆਉਂਦੇ ਹਨ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਪੂਰੇ ਸ਼ਹਿਰ ਵਿੱਚ ਗਹਿਮਾ ਗਹਿਮੀ ਹੁੰਦੀ ਹੈ, ਕਿਤੇ ਤਿਲ ਸੁੱਟਣ ਦੀ ਥਾਂ ਨਹੀਂ ਹੁੰਦੀ। ਸਤਿਨਾਮ ਵਾਹਿਗੁਰੂ ਸ਼ਬਦ ਕੀਰਤਨ ਸਾਰੇ ਵਾਤਾਵਰਨ ਵਿੱਚ ਗੂੰਜਦਾ ਹੈ ਤੇ ਅਲੌਕਿਕ ਦ੍ਰਿਸ਼ ਸ਼ਹਿਰ ਨੂੰ ਸਵਰਗ ਬਣਾ ਦਿੰਦਾ ਹੈ। ਇਹਨਾਂ ਦਿਨਾਂ ਬਬਲੂ ਦੇ ਢਾਬੇ ਦਾ ਕੰਮਕਾਜ ਹੋਰ ਵੀ ਵੱਧ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯਾਤਰਾ ਬੱਸ ਕਸ਼ਮੀਰ ਤੋਂ ਆਈ ਸੀਗੀ। ਕੁਝ ਯਾਤਰੀ ਬਾਰਾਮੂਲੇ ਤੋਂ ਵੀ ਆਏ ਸਨ ਤੇ ਉਹਨਾਂ ਵਿੱਚ ਇੱਕ ਯਾਤਰੀ ਬਬਲੂ ਦੇ ਬਚਪਨ ਦਾ ਮਿੱਤਰ ਸੀਗਾ। ਇਕੱਠੇ ਪੜ੍ਹੇ ਸਨ। ਜਦੋਂ ਬਬਲੂ ਦਾ ਵਿਆਹ ਪ੍ਰੀਤੀ ਨਾਲ ਹੋਇਆ ਸੀ, ਉਹ ਵੀ ਸ਼ਾਮਲ ਸੀਗਾ। ਬਬਲੂ ਦੀ ਕਹਾਣੀ ਦਾ ਜਾਣੂ ਸੀਗਾ। ਆਪਣੀ ਪਤਨੀ ਤੇ ਬੱਚਿਆਂ ਨਾਲ ਨੰਦੇੜ ਸਾਹਿਬ ਦੇ ਦਰਸ਼ਨ ਕਰਨ ਆਇਆ। ਕਿਸੇ ਤੋਂ ਬਬਲੂ ਦਾ ਪਤਾ ਵੀ ਲੈ ਆਇਆ ਸੀਗਾ ਤੇ ਮਿਲ ਕੇ ਜਾਣ ਦਾ ਨਿਸ਼ਚੈ ਕਰਕੇ ਆਇਆ ਸੀਗਾ। ਬਬਲੂ ਦਾ ਇਹ ਮਿੱਤਰ ਸੁਰਿੰਦਰ ਸੀਗਾ। ਆਪਣੇ ਬੱਚੇ ਤੇ ਪਤਨੀ ਜਥੇ ਨਾਲ ਹੀ ਛੱਡ ਬਬਲੂ ਨੂੰ ਮਿਲਣ ਗਿਆ ਸੀਗਾ। ਦੇਖ ਕੇ ਬਬਲੂ ਵੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਘੁੱਟ ਕੇ ਜੱਫੀ ਪਾ ਕੇ ਮਿਲਿਆ, ਤੂੰ ਇੱਥੇ ਕਿਵੇਂ ਬਾਈ?
ਯਾਤਰਾ ਬੱਸ ਵਿੱਚ ਆਇਆ ਹਾਂ ਦਰਸ਼ਨ ਕਰਨ। ਸੁਰਿੰਦਰ ਨੇ ਬੜੇ ਨਿੱਘ ਨਾਲ ਮਿਲ ਕੇ ਕਿਹਾ, ਤੂੰ ਤੇ ਯਾਰ ਕਮਾਲ ਕਰ ਦਿੱਤੀ ਹੈ। ਇੱਥੋਂ ਦਾ ਪਤਾ ਕਿਵੇਂ ਲੱਗਾ ਆ? ਮੈਂ ਬਾਰਾਮੂਲੇ ਤੋਂ ਹੀ ਤੇਰੀ ਭੂਆ ਕੋਲੋਂ ਪਤਾ ਕਰਕੇ ਆਇਆ ਸਾਂ। ਮੈਨੂੰ ਪਤਾ ਸੀਗਾ ਤੂੰ ਇੱਥੇ ਰਹਿੰਦਾ ਹੈ ਤੇ ਸੋਚ ਕੇ ਆਇਆ ਸੀ ਕਿ ਤੈਨੂੰ ਜ਼ਰੂਰ ਮਿਲ ਕੇ ਜਾਵਾਂਗਾ। ਇਕੱਲਾ ਆਇਆ ਹੈ? ਨਹੀਂ, ਬੱਚੇ ਲੈ ਕੇ ਆਇਆ ਹਾਂ। ਉਹਨਾਂ ਨੂੰ ਵੀ ਲੈ ਆਉਣਾ ਸੀਗਾ, ਪਹਿਲੇ ਤੇਰਾ ਟਿਕਾਣਾ ਤਾਂ ਲੱਭਦਾ। ਇੱਥੇ ਕਿੰਨੇ ਦਿਨਾਂ ਦਾ ਪ੍ਰੋਗਰਾਮ ਹੈ? ਪੰਜ ਛੇ ਦਿਨ ਰਹਾਂਗੇ। ਫਿਰ ਬੱਚੇ ਤੇ ਭਰਜਾਈ ਨੂੰ ਲੈ ਕੇ ਇੱਥੇ ਆ ਜਾ, ਮੇਰੇ ਕੋਲ ਹੀ ਰਹਿ। ਤੂੰ ਤੇ ਸੁਰਿੰਦਰ ਕਮਾਲ ਕਰ ਦਿੱਤੀ ਹੈ। ਮੈਂ ਅੱਠਾਂ ਸਾਲਾਂ ਤੋਂ ਇੱਥੇ ਹਾਂ ਤੇ ਤੂੰ ਪਹਿਲਾ ਬੰਦਾ ਹੈ ਜਿਹੜਾ ਮੈਨੂੰ ਕਸ਼ਮੀਰ ਤੋਂ ਮਿਲਣ ਆਇਆ ਹੈ। ਮੈਂ ਗਦ-ਗਦ ਹੋ ਗਿਆ ਹਾਂ ਮੇਰਾ ਯਾਰਾ। ਅੰਦਰ ਚੱਲ, ਤੈਨੂੰ ਪ੍ਰੀਤੀ ਨਾਲ ਮਿਲਾਂਦਾ ਹਾਂ। ਅੰਦਰ ਵੱਲ ਨੂੰ ਬਬਲੂ ਨੇ ਜਾਣ ਦਾ ਇਸ਼ਾਰਾ ਕੀਤਾ। ਹੁਣ ਤੇਰਾ ਹਿਸਾਬ ਠੀਕ ਹੈ? ਹਾਂ ਯਾਰ, ਇੱਥੇ ਸਭ ਠੀਕ ਹੋ ਗਿਆ ਆ। ਦੋ ਬੱਚੇ ਵੀ ਹਨ, ਸਕੂਲ ਜਾਂਦੇ ਹਨ ਤੇ ਇੱਥੇ ਨਾਲ ਲੱਗਦੀ ਚਾਰ ਏਕੜ ਜਾਣੀ ਬੱਤੀ ਕਨਾਲ ਜ਼ਮੀਨ ਵੀ ਖਰੀਦੀ ਹੈ, ਢਾਬੇ ਦੇ ਨਾਲ ਲੱਗਦੀ। ਤੈਨੂੰ ਸਭ ਵਿਖਾਵਾਂਗਾ, ਚੱਲ ਪਹਿਲੇ ਪ੍ਰੀਤੀ ਨੂੰ ਮਿਲ ਲੈ। ਉਹਨੂੰ ਅੰਦਰ ਲੈ ਗਿਆ। ਦੇਖ ਪ੍ਰੀਤੀ, ਕੌਣ ਆਇਆ ਏ? ਪ੍ਰੀਤੀ ਨੂੰ ਆਵਾਜ਼ ਦਿੰਦੇ ਬਬਲੂ ਨੇ ਕਿਹਾ। ਪ੍ਰੀਤੀ ਕਮਰੇ 'ਚੋਂ ਬਾਹਰ ਆਈ, ਸਤਿ ਸ਼੍ਰੀ ਅਕਾਲ ਬੁਲਾਈ। ਬਬਲੂ ਨੇ ਕਿਹਾ, ਇਹ ਸੁਰਿੰਦਰ ਹੈ, ਮੇਰੇ ਬਚਪਨ ਦਾ ਦੋਸਤ। ਅਸੀਂ ਇਕੱਠੇ ਪੜ੍ਹੇ ਹਾਂ। ਜਦੋਂ ਸਾਡਾ ਵਿਆਹ ਹੋਇਆ ਸੀ, ਇਹ ਵੀ ਬਰਾਤੀ ਸੀਗਾ। ਅੱਛਾ, ਪਰ ਮੈਂ ਪਹਿਲਾਂ ਕਦੇ ਨਹੀਂ ਦੇਖਿਆ ਇਹਨਾਂ ਨੂੰ। ਬਾਰਾਮੂਲੇ ਵੀ ਇੱਕ ਸਾਲ ਰਹੀ ਹਾਂ, ਕਦੀ ਇਹ ਘਰ ਨਹੀਂ ਆਏਗੇ। ਮੈਂ ਆਪਣੇ ਕੰਮ ਵਿੱਚ ਹੀ ਫਸਿਆ ਰਹਿੰਦਾ ਹਾਂ। ਬੜੀ ਮੁਸ਼ਕਲ ਨਾਲ ਵਕਤ ਕੱਢ ਕੇ ਯਾਤਰਾ ਦਾ ਪ੍ਰੋਗਰਾਮ ਬਣਾਇਆ, ਉਹ ਵੀ ਘਰ ਵਾਲੀ ਪਿੱਛੇ ਪਈ ਹੋਈ ਸੀਗੀ। ਚਲੋ ਚੰਗਾ ਕੀਤਾ ਜੇ, ਦਰਸ਼ਨ ਵੀ ਭਾਗਾਂ ਨਾਲ ਹੀ ਪ੍ਰਾਪਤ ਹੁੰਦੇ ਹਨ। ਕਹਿ ਕੇ ਪ੍ਰੀਤੀ ਚਾਹ ਪਾਣੀ ਲਿਆਉਣ ਲਈ ਰਸੋਈ ਵਿੱਚ ਚਲੀ ਗਈ। ਬਬਲੂ ਆਪਣੇ ਮਿੱਤਰ ਨਾਲ ਗੱਲਾਂ ਬਾਤਾਂ ਕਰਨ ਬੈਠ ਗਿਆ। ਬਬਲੂ ਯਾਰ, ਤੇਰੇ ਨਾਲ ਇਹ ਬਹੁਤ ਚੰਗਾ ਹੋਇਆ, ਤੈਨੂੰ ਕਮੇਟੀ ਦੇ ਪ੍ਰਧਾਨ ਨੇ ਇੱਥੇ ਭੇਜ ਦਿੱਤਾ, ਵਕਤ ਪਾ ਕੇ ਤੂੰ ਸੈੱਟ ਹੋ ਗਿਆ। ਹਾਂ ਯਾਰ, ਭੇਜਿਆ ਸੀ ਮੈਨੂੰ ਸੇਵਾਦਾਰ ਬਣਾ ਕੇ। ਡੇਢ ਦੋ ਸਾਲ ਉੱਥੇ ਰਿਹਾ, ਮਹਾਰਾਜ ਦੀ ਜਿੰਨੀ ਬਣ ਸਕੀ ਸੇਵਾ ਕੀਤੀ। ਫਿਰ ਇੱਕ ਦਿਨ ਫੁਰਨਾ ਆਇਆ ਕਿ ਕੋਈ ਆਪਣਾ ਕਾਰੋਬਾਰ ਕੀਤਾ ਜਾਵੇ। ਦੋਨਾਂ ਨੇ ਥੋੜ੍ਹੀ ਬਹੁਤੀ ਪੂੰਜੀ ਇਕੱਠੀ ਕੀਤੀ ਹੋਈ ਸੀ, ਕੁਝ ਪੈਸੇ ਘਰੋਂ ਮੰਗਾਏ ਤੇ ਆਪਣੀ ਹੀ ਦਸ ਮਰਲੇ ਜ਼ਮੀਨ ਲੈ ਕੇ ਢਾਬਾ ਸ਼ੁਰੂ ਕਰ ਦਿੱਤਾ। ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਹੋ ਚੱਲ ਰਿਹਾ ਹੈ। ਤੂੰ ਪਿਤਾ ਜੀ ਦੇ ਗੁਜ਼ਰਨ ਤੇ ਕਸ਼ਮੀਰ ਆਇਆ ਸੈਂ, ਪਰ ਉਹਨਾਂ ਦਿਨਾਂ ਵਿੱਚ ਮੈਂ ਕਸ਼ਮੀਰ ਵਿੱਚ ਨਹੀਂ ਸੀਗਾ। ਕਸ਼ਮੀਰ ਵਿੱਚ ਤੇ ਯਾਰ ਬਹੁਤ ਬੁਰਾ ਹਾਲ ਹੈ। ਸ਼ਾਮ ਪੈਂਦੇ ਹੀ ਸੰਨਾਟਾ ਛਾ ਜਾਂਦਾ ਹੈ, ਬਾਜ਼ਾਰ ਬੰਦ ਹੋ ਜਾਂਦੇ ਆ, ਸਾਰੇ ਆਵਾਜਾਈ ਦੇ ਸਾਧਨ ਬੰਦ ਹੋ ਜਾਂਦੇ ਆ, ਕੋਈ ਘਰੋਂ ਹੀ ਨਹੀਂ ਨਿਕਲ ਸਕਦਾ ਗਾ। ਮੌਤ ਵਰਗੀ ਸ਼ਾਂਤੀ ਫੈਲ ਜਾਂਦੀ ਹੈ। ਜਿਹੜਾ ਕਸ਼ਮੀਰ ਸਵਰਗ ਮੰਨਿਆ ਜਾਂਦਾ ਸੀ, ਉਹ ਅੱਜ ਕੱਲ੍ਹ ਨਰਕ ਤੋਂ ਵੀ ਬੁਰਾ ਬਣ ਗਿਆ ਹੈ। ਵਾਦੀ ਦੀਆਂ ਸਾਰੀਆਂ ਰੌਣਕਾਂ ਖਤਮ ਹੋ ਗਈਆਂ। ਆਤੰਕਵਾਦ ਤੇ ਅਲਗਾਵਵਾਦ ਨੇ ਸੁਹਿਰਦ ਤੇ ਪਿਆਰ ਦੀਆਂ ਜੜ੍ਹਾਂ ਖੋਖਲੀਆਂ ਕਰ ਦਿੱਤੀਆਂ। ਕਾਰੋਬਾਰ ਬੰਦ ਹੋ ਗਏ ਹਨ। ਸਵੇਰੇ ਬਾਰਾਂ ਵਜੇ ਦੁਕਾਨਾਂ ਖੁੱਲ੍ਹਦੀਆਂ ਹਨ, ਸ਼ਾਮ ਹੋਣ ਤੋਂ ਪਹਿਲੇ ਬੰਦ ਹੋ ਜਾਂਦੀਆਂ ਏ। ਬਾਹਰਲੇ ਮੁਲਕਾਂ ਤੋਂ ਪੈਸਾ ਆਉਂਦਾ ਹੈ, ਉਸ ਪੈਸੇ ਨਾਲ ਹੀ ਸਾਰੀ ਬਰਬਾਦੀ ਹੁੰਦੀ ਹੈ। ਜਿੱਥੇ ਬੱਚੇ ਪੜ੍ਹਦੇ ਹਨ, ਤਾਲੀਮ ਹਾਸਲ ਕਰਦੇ, ਆਪਣਾ ਭਵਿੱਖ ਬਣਾਉਣ ਦੀ ਸੋਚਦੇ ਨੇ, ਉਹਨਾਂ ਸਕੂਲਾਂ ਨੂੰ ਆਤੰਕਵਾਦੀ ਅੱਗਾਂ ਲਾ ਕੇ ਸਾੜ ਦਿੰਦੇ ਨੇ। ਸਾਰੀ ਕੌਮ ਨੂੰ ਅਨਪੜ੍ਹ ਤੇ ਜਾਹਲ ਬਣਾ ਦਿੱਤਾ ਹੈ। ਕਿਸੇ ਦਾ ਕੋਈ ਭਵਿੱਖ ਨਹੀਂ ਰਿਹਾ ਗਾ।
ਪਰ ਲੀਡਰ ਕੁਝ ਨਹੀਂ ਕਰਦੇਗੇ। ਕੀ ਕਰਨ, ਸਾਰੇ ਚੋਰ ਨੇ। ਇੱਕ ਭਰਾ ਮੰਤਰੀ ਤੇ ਦੂਜਾ ਅੱਤਵਾਦੀ ਦਾ ਕਮਾਂਡਰ ਹੈ। ਕੇਂਦਰੀ ਸਰਕਾਰ ਤੋਂ ਪੈਸਾ ਭਰਾ ਲੈਂਦਾ ਹੈ ਤੇ ਪਾਕਿਸਤਾਨ ਤੋਂ ਦੂਜਾ ਭਰਾ ਲੈਂਦਾ ਹੈ। ਰਲ ਮਿਲ ਕੇ ਭੋਲੀ ਜਨਤਾ ਨੂੰ ਤਬਾਹ ਕਰ ਦਿੱਤਾ। ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਨ ਭੇਜਦੇ ਹਨ ਤੇ ਗਰੀਬ ਤੇ ਆਮ ਲੋਕਾਂ ਦੇ ਬੱਚਿਆਂ ਦੇ ਪੜ੍ਹਨ ਵਾਲੇ ਸਕੂਲਾਂ ਨੂੰ ਫੂਕ ਦਿੰਦੇ। ਇਹ ਕਸ਼ਮੀਰ ਦੇ ਹਾਲਾਤ ਨੇ। ਇਹ ਤੇ ਬਹੁਤ ਬੁਰੀ ਗੱਲ ਹੈ ਯਾਰ। ਯਾਰ ਬਬਲੂ, ਅਸੀਂ ਕਿਸੇ ਜੋਗੇ ਨਹੀਂ ਰਹੇਗੇ। ਨਾ ਘਰ ਬਾਰ ਛੱਡ ਕੇ ਕਿਤੇ ਜਾ ਸਕਦੇ ਹਾਂ, ਨਾ ਉੱਥੇ ਰਹਿਣ ਦਾ ਕੋਈ ਢੰਗ ਹੈ। ਪੰਡਿਤ ਚੰਗੇ ਰਹੇ ਆ, ਪੜ੍ਹੇ ਲਿਖੇ ਸਨ, ਭਾਰਤ ਦੇ ਕਈ ਸ਼ਹਿਰਾਂ ਵਿੱਚ ਵਸ ਗਏ ਤੇ ਸੁਖੀ ਹਨ। ਤੂੰ ਵੀ ਯਾਰ ਇੱਧਰ ਆ ਜਾ। ਮੇਰੇ ਲਈ ਤਾਂ ਮੁਮਕਿਨ ਨਹੀਂਗਾ, ਬਹੁਤ ਖਿਲਾਰਾ ਪਾਇਆ ਹੈ, ਉਸ ਨੂੰ ਸਾਂਭਾਂਗਾ ਤਾਂ ਕੋਈ ਪੈਸਾ ਨਹੀਂ ਮਿਲਣ ਵਾਲਾ ਗਾ। ਹੁਣ ਤੇ ਉੱਥੇ ਹੀ ਜੀਣਾ ਹੈ ਤੇ ਉੱਥੇ ਹੀ ਮਰਨਾ ਹੈ। ਇੰਨਾ ਮਾਯੂਸ ਨਾ ਹੋ ਸੁਰਿੰਦਰ, ਸਭ ਠੀਕ ਹੋ ਜਾਏਗਾ, ਬਲਵੀਰ ਨੇ ਦਿਲਾਸਾ ਦਿੱਤਾ। ਕੁਝ ਠੀਕ ਨਹੀਂ ਹੋਣ ਵਾਲਾ ਗਾ, ਦਿਨੋਂ ਦਿਨ ਹਾਲਾਤ ਵਿਗੜਦੇ ਹਨ। ਇਹ ਤੇ ਫੌਜ ਤੇ ਸੀ ਆਰ ਪੀ ਐਫ ਹੈ ਜਿਨ੍ਹਾਂ ਦੇ ਸਹਾਰੇ ਦਿਨ ਕੱਢੇ ਜਾ ਰਹੇ ਹਨ। ਉੱਥੇ ਤੇ ਕੁੰਨੀ ਵੀ ਚੋਰ ਹੈ ਤੇ ਕੜਛੀ ਵੀ ਚੋਰ ਹੈ। ਅਸੀਂ ਲੋਕ ਉਹਨਾਂ ਦੀਆਂ ਅੱਖਾਂ ਵਿੱਚ ਰੜਕਦੇ ਹਾਂ। ਸਾਡੀਆਂ ਧੀਆਂ ਭੈਣਾਂ ਮਹਿਫੂਜ਼ ਨਹੀਂ ਹਨ। ਮੇਰੀ ਬੱਚੀ ਬਾਰਾਂ ਸਾਲ ਦੀ ਹੈ, ਮੈਨੂੰ ਹੁਣੇ ਚਿੰਤਾ ਖਾਈ ਜਾਂਦੀ ਹੈ ਕਿ ਉਸ ਦਾ ਕੀ ਹੋਵੇਗਾ। ਕਿੰਨੀਆਂ ਹੀ ਸਿੱਖਾਂ ਦੀਆਂ ਕੁੜੀਆਂ ਪਤਿਤ ਹੋ ਗਈਆਂ ਹਨ। ਸਾਡੀ ਕੌਮ ਨੂੰ ਹੀ ਖਤਮ ਕਰਨ ਦੀ ਵਿਉਂਤ ਹੈ ਉਹਨਾਂ ਦੀ। ਸੁਰਿੰਦਰ ਨੇ ਹਉਕਾ ਲਿਆ। ਉਸ ਦੀ ਗੱਲਬਾਤ ਤੋਂ ਉਸ ਦੀ ਚਿੰਤਾ ਦਾ ਅਨੁਮਾਨ ਲਾਇਆ ਜਾ ਸਕਦਾ ਸੀਗਾ। ਖੈਰ ਯਾਰ, ਸਭ ਠੀਕ ਹੋ ਜਾਵੇਗਾ। ਇਹੋ ਜਿਹੀ ਕੋਈ ਨੌਬਤ ਆਈ ਤਾਂ ਤੇਰਾ ਭਰਾ ਹਮੇਸ਼ਾ ਹਾਜ਼ਰ ਹੈ, ਜਦੋਂ ਵੀ ਆਉਣਾ ਚਾਹੇ ਆ ਜਾਵੀਂ। ਤੇ ਬਲ ਬਬਲੂ ਨੇ ਉਸ ਦੀ ਪਿੱਠ ਠੋਕੀ ਸੀਗੀ। ਗੱਲਾਂ ਬਾਤਾਂ ਕਰਦਿਆਂ ਬਹੁਤ ਵਕਤ ਬੀਤ ਗਿਆ। ਇੱਕ ਦੋ ਵਾਰ ਚਾਹ ਵੀ ਪੀਤੀ ਤੇ ਰੋਟੀ ਵੀ ਛਕ ਲਈ ਸੀਗੀ। ਫਿਰ ਸੁਰਿੰਦਰ ਨੇ ਕਿਹਾ, ਕਾਫੀ ਦੇਰ ਹੋ ਗਈ ਆ, ਹੁਣ ਮੈਂ ਚੱਲਣਾ ਚਾਹੀਦਾ ਹੈ ਮੈਨੂੰ, ਬੱਚੇ ਇਕੱਲੇ ਨੇ। ਤੈਨੂੰ ਛੱਡਣ ਦਾ ਦਿਲ ਤੇ ਨਹੀਂ ਕਰਦਾ ਗਾ, ਜਾਪਦਾ ਹੈ ਜਿਵੇਂ ਤੂੰ ਸਾਰਾ ਕਸ਼ਮੀਰ ਆਪਣੇ ਨਾਲ ਲੈ ਆਇਆ ਹੈ। ਬਬਲੂ ਨੇ ਖੜ੍ਹੇ ਹੁੰਦਿਆਂ ਕਿਹਾ ਸੀਗਾ। ਕੱਲ੍ਹ ਬੱਚੇ ਲੈ ਆਉਣਾ, ਦਰਸ਼ਨ ਕਰਨ ਜਿੱਥੇ ਵੀ ਜਾਣਾ ਹੋਵੇਗਾ ਇੱਥੋਂ ਹੀ ਜਾਣਾ, ਤੇਰੇ ਰਹਿਣ ਦਾ ਸਾਰਾ ਪ੍ਰਬੰਧ ਇੱਥੇ ਹੋ ਜਾਵੇਗਾ। ਨਹੀਂ ਯਾਰ, ਜੱਥੇ ਨਾਲ ਰਹਾਂਗਾ, ਤੈਨੂੰ ਮਿਲਣਾ ਹੀ ਸੀਗਾ, ਮਿਲ ਲਿਆ ਆ। ਇੰਝ ਨਹੀਂ ਚੱਲੇਗਾ, ਤੈਨੂੰ ਆਉਣਾ ਹੀ ਪਵੇਗਾ। ਮੈਂ ਹੁਣ ਵੀ ਤੈਨੂੰ ਮੋਟਰਸਾਈਕਲ 'ਤੇ ਛੱਡ ਆਉਂਦਾ ਹਾਂ ਤੇ ਕੱਲ੍ਹ ਸਵੇਰੇ ਪਾਠ ਪੂਜਾ ਤੋਂ ਬਾਅਦ ਟੈਕਸੀ ਕਰਕੇ ਆ ਜਾਣਾ। ਦੋ ਦਿਨ ਤੈਨੂੰ ਮੇਰੇ ਨਾਲ ਹੀ ਰਹਿਣਾ ਪਵੇਗਾ, ਬਬਲੂ ਨੇ ਜ਼ੋਰ ਪਾ ਕੇ ਕਿਹਾ ਤੇ ਉਸ ਨੂੰ ਛੱਡਣ ਚਲਾ ਗਿਆ ਨੰਦੇੜ ਸਾਹਿਬ।